ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ
waheguru. ਸਤਿ ਸ੍ਰੀ ਅਕਾਲ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪਹਿਲਾ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ ਕੀਤਾ ਲੋੜੀਏ। ਹੋਇਆ ਅੰਮ੍ਰਿਤ ਵੇਲਾ ਜੀ ਪ੍ਰਭਾਤ ਫੇਰੀ ਆਈ ਹੈ। ਅੰਮ੍ਰਿਤ ਵੇਲਾ ਜੀ ਪ੍ਰਭਾਤ ਫੇਰੀ ਆਈ ਹੈ। Waheguru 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 waheguru. Waheguru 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 waheguru. ਜੀ ਆਇਆਂ ਨੂੰ, ਜੀ ਆਇਆਂ ਨੂੰ। ਬਾਬਾ ਸਹਾਈ ਬੋਲ ਪਿਆਰਿਆ, ਬਾਬਾ ਸਹਾਈ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗਦਾ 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 ਬੋਲ ਪਿਆਰਿਆ। ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਰਦਾਰ ਸਾਹਿਬ ਇੱਥੇ ਆ ਜਾਓ। ਪਿੱਛੇ ਨਾ ਆਓ ਤੁਸੀਂ, ਸਾਹਮਣੇ ਆ ਜਾਓ। ਕੋਈ ਗੱਲ ਸਾਹਮਣੇ ਬੈਠੀ ਠੀਕ।
waheguru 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 waheguru.
Waheguru Waheguru
ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ,
ਬੈਰਾਗ ਕਰੀ
ਸਤਿਗੁਰ ਮੇਰਾ ਪੂਰਾ,
ਪੂਰਾ,
ਬੈਰਾਗ ਕਰੀ, ਸਤਿਗੁਰ ਮੇਰਾ ਪੂਰਾ। ਹੁਣ ਨਿੰਦਿਆ ਭਾਈ ਕਿਸੇ ਦੀ ਕਰੀ ਜਾਣੀ, ਨਿੰਦਿਆ ਕੀ ਚੀਜ਼ ਹੈ ਭਾਈ, ਥੋੜੀ ਜਿਹੀ ਵਿਚਾਰ ਮੈਂ ਤੁਹਾਨੂੰ ਦੱਸਾਂ। ਇੱਕ ਰਾਜਾ ਅਜ ਸਿੰਘ ਹੋਇਆ, ਇਹ ਦਸ਼ਰਥ ਜੀ ਦੇ ਪਿਤਾ ਤੇ ਰਾਮ ਜੀਆਂ ਦੇ ਦਾਦਾ ਜੀ ਨੇ, ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਕਿਹਾ ਅਜੈ ਸੋ ਰੋਵੈ ਭਿੱਖਿਆ ਖਾਏ, ਐਸੀ ਦਰਗਹਿ ਅਜ ਨਾਮ ਹੋਇਆ ਰਾਜੇ ਦਾ।
ਮਿਲੈ
ਇਹ ਹੋਇਆ ਤਾਂ ਬਹੁਤ ਧਰਮੀ ਰਾਜਾ ਹੈ, ਪਰ ਜਿਹੜਾ ਕਰਮ ਅਸੀਂ ਕਰਦੇ ਆ ਨਾ ਉਹਦਾ ਦਸ ਗੁਣਾ ਸਾਨੂੰ ਮਿਲਦਾ ਹੈ, ਦਸ ਗੁਣਾ। ਬੜੀ ਸੰਖੇਪ ਦੇ ਨਾਲ ਰਾਜਾ ਅੱਜ ਬਹੁਤ ਸੇਵਾ ਕਰਦਾ, ਬੜਾ ਧਰਮੀ ਹੈ, ਪਰਮੇਸ਼ਰ ਦੀ ਕੀਰਤੀ ਕਰਨ ਵਾਲਾ, ਦਾਨੀ ਪੁੰਨੀ ਵੀ ਹੈ। ਇਹਦੇ ਘਰੇ ਇੱਕ ਸਾਧੂ ਆ ਗਿਆ। ਇਹਦਾ ਇੱਕ ਟਾਈਮ ਬੰਨਿਆ ਹੋਇਆ ਸੀ ਵੀ ਇਸ ਵੇਲੇ ਮੈਂ ਸਿਮਰਨ ਕਰਨਾ, ਇਸ ਵੇਲੇ ਮੈਂ ਰੋਟੀ ਖਾਣੀ ਹੈ, ਇਸ ਵੇਲੇ ਮੈਂ ਦਾਨ ਪੁੰਨ ਕਰਨਾ। ਜਦੋਂ ਇਹ ਘੋੜਿਆਂ ਦੀ ਸੇਵਾ ਕਰ ਰਿਹਾ ਸੀ ਤੇ ਉਹ ਸਾਧੂ ਆ ਗਿਆ। ਸਾਧੂ ਨੇ ਆਖਿਆ, ਭਾਈ ਰਾਜਾ, ਮੈਂ ਤੇਰਾ ਨਾਮ ਬਹੁਤ ਸੁਣਿਆ, ਮੈਂ ਸੁਣਿਆ ਤੂੰ ਦਾਨੀ ਬਹੁਤ ਹੈ, ਤੇ ਮੇਰੇ ਤੇ ਕਿਰਪਾ ਕਰਕੇ ਮੇਰੇ ਤਨ ਤੇ ਮੇਰੇ ਕੋਈ ਕੱਪੜਾ ਨਹੀਂ ਹੈ, ਮੈਨੂੰ ਇੱਕ ਕੱਪੜਾ ਦੇ ਦੇ। ਰਾਜਾ ਅੱਜ ਕਹਿਣ ਲੱਗਾ ਵੀ ਅੱਜ ਨਹੀਂ ਕੱਪੜਾ ਤੈਨੂੰ ਦੇ ਸਕਦਾ, ਕੱਲ ਨੂੰ ਤੁਸੀਂ ਆਇਓ, ਕੱਲ ਨੂੰ ਮੈਂ ਸੁੰਦਰ ਕੱਪੜੇ ਦੇਵਾਂਗਾ। ਉਹ ਸਾਧੂ ਕਹਿਣ ਲੱਗਾ, ਮਹਾਰਾਜ ਲੋੜ ਤਾਂ ਮੈਨੂੰ ਅੱਜ ਹੈ, ਅੱਜ ਮੈਨੂੰ ਕੱਪੜਾ ਦਿਓ। ਉਹਨੇ ਫਿਰ ਨਾ ਕਰਤੀ। ਤੀਜੀ ਵਾਰੀ ਫਿਰ ਸਾਧੂ ਨੇ ਮੰਗ ਲਿਆ। ਜਦੋਂ ਭਾਈ ਕਰਮ ਮਾੜੇ ਹੋਣ ਨਾ, ਭਾਗ ਮਾੜੇ ਹੋਣ ਬੰਦੇ ਦੇ, ਜਦੋਂ ਕੋਈ ਪੂਰਬਲਾ ਮਾੜਾ ਭਾਗ ਸਾਹਮਣੇ ਆ ਜੇ, ਸਾਰੀ ਕੀਤੀ ਕਰਾਈ ਖੇਹ ਵਿੱਚ ਪੈ ਜਾਂਦੀ ਹੈ। ਗੁੱਸਾ ਆ ਗਿਆ ਮਨ ਦੇ ਵਿੱਚ, ਕਿਉਂਕਿ ਅਹੰਕਾਰ ਤੇ ਗੁੱਸਾ, ਕਾਮ ਕ੍ਰੋਧ, ਮਹਾਰਾਜ ਕਹਿੰਦੇ ਕਾਇਆ ਕੋ ਗਾਲੈ ਜੋ ਕੰਚਨ ਸੁਹਾਗਾ ਢਾਲੈ। ਜਿਹੜਾ ਭਾਈ ਕ੍ਰੋਧ ਹੈ ਨਾ, ਇਹ ਵੀ ਬੰਦੇ ਦੀ ਬੁੱਧੀ ਮਾਰ ਦਿੰਦਾ ਕ੍ਰੋਧ। ਹੁਣ ਇੱਕ ਛੋਟੀ ਜਿਹੀ ਤੁਹਾਨੂੰ ਇੱਕ ਵਿੱਚੋਂ ਹੋਰ ਗੱਲ ਸੁਣਾਵਾਂ, ਕ੍ਰੋਧ ਕਿੱਥੋਂ ਤੱਕ ਮਾਰ ਕਰਦਾ ਹੈ। ਕਹਿੰਦੇ ਕਿਸੇ ਦੇ ਨਾ ਕੋਈ ਬੰਦਾ ਕਿਸੇ ਫੈਕਟਰੀ ਵਿੱਚ ਲੱਗਿਆ ਹੋਇਆ, ਉਹ ਲੇਟ ਹੋ ਜਾ ਕਰੇ, ਰੋਜ਼ ਰੋਜ਼ ਲੇਟ ਹੋਇਆ ਕਰੇ।
ਇੱਕ ਦਿਨ ਉਹਦਾ ਜਿਹੜਾ ਮਾਲਕ ਸੀ ਉਹ ਬੜਾ ਖਿਝਿਆ ਵੀ ਯਾਰ ਤੈਨੂੰ ਅਕਲ ਨਹੀਂ ਭੋਰਾ, ਤੂੰ ਰੋਜ਼ ਲੇਟ ਆਉਂਦਾ, ਤੈਨੂੰ ਟਾਈਮ ਦਾ ਨਹੀਂ ਪਤਾ, ਸਾਰੇ ਵਰਕਰ ਸਮੇਂ ਨਾਲ ਆਉਂਦੇ, ਤੂੰ ਨਹੀਂ ਆਉਂਦਾ, ਜਾ ਅੱਜ ਤੋਂ ਤੇਰੀ ਛੁੱਟੀ ਹੈ। ਉਹ ਬੰਦੇ ਦਾ ਕੰਮ ਹਟ ਗਿਆ, ਘਰੇ ਚਲਾ ਗਿਆ। ਅੱਗੋਂ ਘਰਵਾਲੀ ਨੇ ਰੋਟੀ ਪਰੋਸ ਕੇ ਰੱਖ ਦਿੱਤੀ, ਉਹਦੇ ਵਿੱਚ ਮਿਰਚਾਂ ਸੀ। ਜਦੋਂ ਬੰਦੇ ਨੇ ਬੁਰਕੀ ਪਾਈ, ਗੁੱਸਾ ਤਾਂ ਪਹਿਲਾਂ ਹੀ ਸੀ, ਥਾਲ ਵਗਾ ਕੇ ਮਾਰਿਆ। ਅੱਗੋਂ ਉਹਦੀ ਘਰਵਾਲੀ ਬੋਲ ਪਈ, ਬਈ ਤੁਹਾਨੂੰ ਅਕਲ ਨਹੀਂ, ਮੈਂ ਇੰਨੀ ਮਿਹਨਤ ਕਰਕੇ ਰੋਟੀ ਬਣਾਈ, ਉਹਨੇ ਵੱਟ ਕੇ ਕੰਨ ਤੇ ਮਾਰਿਆ, ਵੀ ਕੋਈ ਕਿਵੇਂ ਬੋਲਦੀ ਹੈ। ਗੁੱਸਾ ਕੰਮ ਕਰਦਾ ਭਾਈ, ਕਿੱਥੋਂ ਤੱਕ ਮਾਰ ਕਰਦਾ ਦੇਖਿਓ। ਹੁਣ ਕ੍ਰੋਧ ਕਿੱਥੋਂ ਚੱਲਿਆ? ਉਹ ਮਾਲਕ ਤੋਂ ਚੱਲਿਆ, ਮਾਲਕ ਤੋਂ ਬੰਦੇ ਤੇ ਆਇਆ, ਬੰਦੇ ਤੋਂ ਘਰਵਾਲੀ ਤੇ ਆ ਗਿਆ। ਹੁਣ ਘਰ ਵਿੱਚ ਛੋਟਾ ਬੱਚਾ ਸੀ, ਉਹ ਬਾਹਰ ਖੇਡਦਾ ਖੇਡਦਾ ਮਾਤਾ ਦੀ ਲੱਤਾਂ ਵਿੱਚ ਚਿਮੜ ਗਿਆ। ਉਹਨੇ ਧੱਕਾ ਮਾਰਿਆ ਵੀ ਹਟ ਜਾ ਪਰੇ, ਤੂੰ ਮੇਰਾ ਕੁਝ ਨਹੀਂ ਲੱਗਦਾ, ਚਲਾ ਜਾ ਇੱਥੋਂ। ਗੁੱਸੇ ਵਿੱਚ ਬੋਲਦੀ ਏ ਮਾਂ। ਬੱਚਾ ਫਿਰ ਆ ਕੇ ਗਲਵੱਕੜੀ 'ਚ ਪੈਂਦਾ, ਉਹਨੇ ਵੱਟ ਕੇ ਬੱਚੇ ਦੇ ਮਾਰਿਆ। ਅੱਗੋਂ ਬੱਚਾ ਵੀ ਫਿਰ ਭਾਈ ਚੜ੍ਹਦਾ ਚਾਂਦੀ ਸੀ, ਉਹਨੂੰ ਵੀ ਗੁੱਸਾ ਆ ਗਿਆ। ਰਿਮੋਟ ਪਿਆ ਸੀ, ਰਿਮੋਟ ਚੱਕਿਆ ਤੇ ਐ ਮਾਰਿਆ ਵਗਾ ਕੇ ਟੀਵੀ ਤੇ, ਟੀਵੀ ਫੁੱਟ ਗਿਆ। ਹੁਣ ਜਿਹੜੇ ਕਿੱਥੋਂ ਗੁੱਸਾ ਚੱਲਿਆ, ਮਾਲਕ ਤੋਂ ਘਰ 'ਚ ਆਇਆ, ਘਰ ਵਾਲੇ ਤੋਂ ਘਰਵਾਲੀ ਤੇ ਆਇਆ, ਘਰਵਾਲੀ ਨੇ ਬੱਚੇ ਤੇ ਥੱਪੜ ਮਾਰਿਆ ਤੇ ਨੁਕਸਾਨ ਕਿਹਦਾ ਹੋਇਆ? ਅਖੀਰ ਨੂੰ ਬੰਦੇ ਦਾ ਹੀ ਹੋਇਆ। ਤਾਂ ਮਹਾਰਾਜ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ। ਇਸ ਤਰ੍ਹਾਂ ਸਰੀਰ ਨੂੰ ਢਾਲ ਦਿੰਦਾ ਭਾਈ ਕ੍ਰੋਧ ਤੇ ਕਾਮ। ਜਿਹੜਾ ਕਾਮੀ ਬੰਦਾ ਹੁੰਦਾ ਨਾ, ਉਹਦੀ ਸੁਰਤੀ ਵਿੱਚ ਇਕਾਗਰਤਾ ਨਹੀਂ ਬਣਦੀ ਕਦੇ ਵੀ। ਜਿਹੜਾ ਕ੍ਰੋਧੀ ਬੰਦਾ ਹੁੰਦਾ ਹੈ, ਉਹਨੂੰ ਮਾੜੀ ਮਾੜੀ ਗੱਲ ਤੇ ਗੁੱਸਾ ਆ ਜਾਂਦਾ ਹੈ, ਫਿਰ ਜਿੰਨੀ ਉਹਦੀ ਬੰਦਗੀ ਹੁੰਦੀ ਹੈ ਇੱਕ ਛਿਨ ਵਿੱਚ ਨਾਸ ਹੋ ਜਾਂਦੀ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਫਰਮਾਉਂਦੇ ਨੇ, ਅਸੰਖ ਕਹੈ ਹੈ ਸਿਰ ਭਾਰ ਹੋਏ। ਅਸੇ ਅਸੰਖ ਮਹਾਰਾਜ ਕਹਿੰਦੇ ਇਦਾਂ ਦੇ ਨੇ, ਨਿੰਦਕ ਨੇ ਜਿਹੜੇ ਭਾਰ ਕਮਾ ਰਹੇ ਨੇ, ਧਰੋਹ ਕਰ ਰਹੇ ਨੇ, ਗੁਨਾਹ ਕਰ ਰਹੇ ਨੇ, ਪਾਪ ਵੀ ਬੰਦੇ ਤੋਂ ਹੋ ਜਾਂਦਾ। ਤੇ ਜਦੋਂ ਸਾਧੂ ਨੇ ਆਖਿਆ ਨਾ ਵੀ ਕੋਈ ਦਾਨ ਦੇ, ਕੱਪੜਾ ਦੇ ਦੇ, ਤੀਜੀ ਵਾਰੀ ਜਦੋਂ ਇਹਨੂੰ ਗੁੱਸਾ ਆ ਗਿਆ, ਇਹਨੇ ਕੀ ਕਿਹਾ ਸੀ, ਉੱਥੇ ਲਿੱਦ ਪਈ ਸੀ ਘੋੜਿਆਂ ਦੀ, ਰਾਜਾ ਆਦ ਨੇ ਉਹ ਲਿੱਦ ਚੱਕ ਕੇ ਉਹਦੀ ਝੋਲੀ ਵਿੱਚ ਪਾਤੀ। ਉਹ ਸਾਧੂ ਵੀ ਬੰਦਗੀ ਕਰਨ ਵਾਲਾ ਸੀ। ਸੱਚ ਜਾਣਿਓ, ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਕਿਸੇ ਦਾ ਲਿਬਾਸ ਦੇਖ ਕੇ ਕਦੇ ਮਜ਼ਾਕ ਨਾ ਉਡਾਇਓ। ਕੋਈ ਵੀ ਤੁਹਾਡੇ ਘਰੇ ਆਉਂਦਾ ਹੈ, ਨਹੀਂ ਤੁਹਾਡੇ ਤੋਂ ਦੇ ਹੁੰਦਾ, ਹੱਥ ਜੋੜ ਕੇ ਮਾਫੀ ਮੰਗ ਲਿਆ ਕਰੋ। ਪਰ ਕਿਸੇ ਅਤਿਥੀ ਨੂੰ, ਆਏ ਹੋਏ ਘਰ ਦੇ ਪ੍ਰਾਣੀ ਨੂੰ, ਕਿਸੇ ਸੰਤ ਸਾਧੂ ਨੂੰ ਮਾੜਾ ਬੋਲ ਨਹੀਂ ਕਦੇ ਬੋਲਣਾ ਚਾਹੀਦਾ। ਇਹ ਨਹੀਂ ਹੁੰਦਾ ਕਿਹੜਾ ਬਚਨ ਤਾਰ ਦੇ ਤੇ ਇਹ ਵੀ ਸੱਚ ਹੈ, ਕਿਹੜਾ ਬਚਨ ਮਾਰ ਦੇ ਇਹ ਵੀ। ਅੱਛਾ, ਸਾਧੂ ਦਾ ਮਾਰਿਆ ਹੋਇਆ ਰੱਬ ਵੀ ਨਹੀਂ ਚੱਕ ਸਕਦਾ। ਜਿਹੜਾ ਸਾਧੂ ਦਾ ਮਾਰਿਆ ਹੋਏਗਾ ਨਾ, ਉਹਨੂੰ ਰੱਬ ਵੀ ਮਾਫ ਨਹੀਂ ਕਰਦਾ, ਕਿਉਂਕਿ ਰੱਬ ਆਪਣੇ ਤੇ ਆਈ ਝੱਲ ਲੈਂਦਾ ਹੈ, ਜਦੋਂ ਉਹਦੇ ਪਿਆਰਿਆਂ ਤੇ ਕੋਈ ਮਾਰ ਕਰਦਾ ਫਿਰ ਉਹ ਝੱਲ ਨਹੀਂ ਸਕਦਾ, ਉਹ ਤੋਂ ਝੱਲੀ ਕੋਈ ਨਹੀਂ ਜਾਂਦੀ।
waheguru.
ਰਾਜਾ ਅਦ ਨੇ ਭਿੱਖਿਆ ਦਿੱਤੀ, ਉਹ ਕਹਿਣ ਲੱਗਾ, ਚੰਗਾ ਰਾਜਨ, ਜਿਹੜੀ ਚੀਜ਼ ਮੈਨੂੰ ਤੂੰ ਦਿੱਤੀ ਹੈ ਉਹ ਵਾਹਿਗੁਰੂ ਕਰੇ ਦਸ ਗੁਣਾ ਵੱਧ ਕੇ ਤੈਨੂੰ ਮਿਲੇ। ਵਚਨ ਹੋ ਗਿਆ ਭਾਈ। ਤੇ ਮਹਾਰਾਜ ਦੀ ਬਾਣੀ ਕੀ ਕਹਿੰਦੀ? ਮਹਾਰਾਜ ਕਹਿੰਦੇ ਸਾਧ ਬਚਨ ਅਟਲਾਦਾ। ਭਾਈ ਸਾਧੂ ਦਾ ਬਚਨ ਅਟਲ ਹੋ ਜਾਂਦਾ ਹੈ। ਜਿਵੇਂ ਕਮਾਨ ਵਿੱਚੋਂ ਤੀਰ ਲੰਘ ਜਾਏ ਵਾਪਸ ਨਹੀਂ ਮੁੜਦਾ, ਇਸ ਤਰ੍ਹਾਂ ਸਾਧੂ ਦਾ ਬਚਨ ਹੋ ਜਾਏ ਫਿਰ ਮੁੜਦਾ ਨਹੀਂ ਹੈ। ਉਹ ਬਚਨ ਸੱਚ ਹੋਇਆ ਭਾਈ। ਸਾਧੂ ਬੰਦਗੀ ਕਰਦਾ ਰਿਹਾ। ਉਸ ਕੁਟੀਆ ਦੇ ਬਾਹਰ ਸਾਧੂ ਨੇ ਉਹ ਮੁੱਠ ਉਸ ਗੰਦਗੀ ਦੀ ਰੱਖ ਦਿੱਤੀ, ਭਾਈ ਦਸ ਗੁਣਾ ਵੱਧਦੀ ਰਹੀ। ਇੱਕ ਦਿਨ ਵੱਡਾ ਢੇਰ ਲੱਗ ਗਿਆ। ਇੱਕ ਦਿਨ ਰਾਜਾ ਅਜ ਸਿੰਘ ਉਦੋਂ ਦੀ ਆਇਆ, ਉਹਨੇ ਆਖਿਆ ਵੀ ਗੰਦਗੀ ਦਾ ਢੇਰ ਲੱਗਿਆ, ਸਿਪਾਹੀ ਨੂੰ ਆਖਿਆ ਚੱਕਦੇ ਕਿਉਂ ਨਹੀਂ? ਉਹ ਸਾਧੂ ਕੋਲੇ ਚਲੇ ਗਏ, ਕਹਿਣ ਲੱਗੇ ਮਹਾਂਪੁਰਖੋ ਤੁਹਾਡੇ ਘਰ ਸਾਹਮਣੇ ਇੰਨੀ ਗੰਦਗੀ ਹੈ, ਸਫਾਈ ਕਿਉਂ ਨਹੀਂ ਕਰਾਉਂਦੇ? ਤੇ ਉਹ ਸਾਧੂ ਕਹਿਣ ਲੱਗਾ, ਰਾਜਾ ਇਹ ਤੇਰੀ ਦਿੱਤੀ ਹੋਈ ਭਿੱਖਿਆ ਹੈ, ਵਚਨ ਕੀਤਾ ਸੀ ਵੀ ਦਸ ਗੁਣਾ ਵਧੇਗੀ, ਅਕਲ ਤੇ ਪੜਦਾ ਪੈ ਗਿਆ ਸੀ, ਉਦੋਂ ਸਮਝ ਨਹੀਂ ਆਈ। ਰਾਜਾ ਅਦ ਨੇ ਹੱਥ ਜੋੜੇ, ਮਹਾਰਾਜ ਹੁਣ ਕਿਰਪਾ ਕਰੋ ਇਸ ਗੰਦਗੀ ਨੂੰ ਖਤਮ ਵੀ ਕਰਾ ਦਿਓ। ਹੁਣ ਗੰਦਗੀ ਕਿਵੇਂ ਖਤਮ ਹੁੰਦੀ ਹੈ? ਹੁਣ ਸਾਧੂ ਨੇ, ਸਾਧੂਆਂ ਕੋਲੇ ਜੁਗਤੀਆਂ ਹੁੰਦੀਆਂ ਭਾਈ, ਜਿਹੜੇ ਬੰਦਗੀ ਕਰਨ ਵਾਲੇ ਹੁੰਦੇ ਜੁਗਤ ਤੇ ਮੁਕਤ ਦੋਵੇਂ ਗੱਲਾਂ ਕਰਦੇ ਨੇ। ਜੁਗਤੀ ਦੇ ਨਾਲ ਹੀ ਮੁਕਤੀ ਹੁੰਦੀ ਹੈ। ਜੁਗਤ ਦਾ ਅਰਥ ਹੁੰਦਾ ਜੁੜਨਾ, ਤੇ ਜਦੋਂ ਬੰਦਾ ਜੁੜਦਾ ਤਨ ਕਰਕੇ ਮਨ ਕਰਕੇ, ਫਿਰ ਬੰਦੇ ਦਾ ਗੁਰੂ ਦੀ ਕਿਰਪਾ ਦੇ ਨਾਲ ਤਨ ਤੇ ਮਨ ਵਿਦੇਹੀ ਮੁਕਤ ਹੁੰਦਾ ਹੈ, ਜਿਹਨੂੰ ਸੁਜੱਜ ਸਮੀਪ ਸ਼ਲੋਕ ਕੇਵਲ ਕਹਿੰਦੇ ਨੇ। ਇਦਾਂ ਦੀਆਂ ਮੁਕਤੀਆਂ ਬੰਦਾ ਪ੍ਰਾਪਤ ਕਰਦਾ ਹੈ। ਉਹ ਰਾਜਾ ਨਿਮਰਤਾ ਵਿੱਚ ਕਹਿਣ ਲੱਗੇ, ਆ ਕੇ ਕਹਿਣ ਲੱਗਾ, ਸਾਧੂ ਜਨੋ ਤੁਸੀਂ ਕਿਰਪਾ ਕਰ ਦਿਓ, ਭੁੱਲ ਹੋ ਗਈ ਮੇਥੋਂ, ਇਹ ਗੁਰੂ ਨਾਨਕ ਦਾ ਘਰ ਹੈ, ਬਾਣੀ ਪੜ੍ਹਨ ਵਾਲੇ ਤੋਂ ਜਦੋਂ ਕੋਈ ਭੁੱਲ ਬਖਸ਼ਾਉਂਦਾ ਗੁਰੂ ਨਾਨਕ ਬਖਸ਼ ਵੀ ਲੈਂਦਾ। ਉਹ ਕਹਿਣ ਲੱਗਾ, ਰਾਜਾ ਫਿਰ ਇਦਾਂ ਕਰ, ਤੂੰ ਬੜਾ ਪ੍ਰਤਾਪੀ ਰਾਜਾ ਹੈ, ਤੂੰ ਇਦਾਂ ਕਰ, ਆਪਣੀ ਨਿੰਦਿਆ ਕਰਾ ਜਿਵੇਂ ਮਰਜ਼ੀ ਕਰਵਾ, ਜਦੋਂ ਲੋਕ ਤੇਰੀ ਨਿੰਦਿਆ ਕਰਨਗੇ, ਨਿੰਦਾ ਕਿਸੇ ਦੀ ਕਰਨੀ ਭਾਈ ਗੰਦਗੀ ਖਾਣ ਬਰਾਬਰ ਹੈ। ਮਹਾਰਾਜ ਕਹਿੰਦੇ ਮਲ ਖਾਣ ਬਰਾਬਰ ਹੈ। ਮਹਾਰਾਜ ਦੀ ਬਾਣੀ ਕਹਿੰਦੀ ਨਿੰਦਿਆ ਭਲੀ ਕਿਸੈ ਕੀ ਨਹੀਂ, ਕਿਸੇ ਦੀ ਨਿੰਦਿਆ ਚੰਗੀ ਨਹੀਂ। ਮਨਮੁਖ, ਜਿਹੜੇ ਮਨਮੁਖ ਨੇ ਮਨ ਦੀ ਗੱਲ ਨੂੰ ਸੁਣ ਰਹੇ ਨੇ, ਮਨਮੁਖ ਮੁਗਧ ਕਰਨ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ ਤੇ ਮੂਰਖ ਨੇ ਉਹ ਨਿੰਦਿਆ ਕਰ ਰਹੇ, ਜਿਹੜੇ ਸੱਚ ਦੀ ਭਾਲ ਵਿੱਚ ਨਾ ਹੋਣ। ਹੁਣ ਉਹ ਸਾਧੂ ਨੇ ਕਿਹਾ ਵੀ ਰਾਜਾ ਅੱਜ ਤੂੰ ਨਿੰਦਿਆ ਕਰਵਾ ਜਿਵੇਂ ਮਰਜ਼ੀ ਕਰਵਾ। ਹੁਣ ਇਹ ਪ੍ਰਤਾਪੀ ਰਾਜਾ ਸੀ, ਇਹਨੇ ਆਖਿਆ ਵੀ ਸ਼ਰਾਬ ਪੀਣਾ ਸ਼ੁਰੂ ਕਰਤੀ ਥੋੜੀ ਥੋੜੀ। ਕਈਆਂ ਨੇ ਕਿਹਾ ਵੀ ਇਦਾਂ ਹੀ ਸਾਹਮਣੇ ਗੰਗਾ ਜਲ ਰੱਖ ਲੈਣਾ ਗਲਵੀ ਦੇ ਵਿੱਚ, ਤੇ ਉਹਦੇ ਉੱਪਰ ਲਿਖ ਦੇਣਾ ਵੀ ਸ਼ਰਾਬ ਹੈ। ਲੋਕਾਂ ਨੂੰ ਸਾਰਿਆਂ ਨੂੰ, ਸਿਪਾਹੀਆਂ ਨੂੰ ਦੱਸ ਦਿੱਤਾ ਵੀ ਰਾਜਾ ਦਾਰੂ ਪੀਂਦਾ। ਹੁਣ ਹੈ ਤਾਂ ਪ੍ਰਤਾਪੀ ਰਾਜਾ ਸੀ। ਲੋਕਾਂ ਨੇ ਆਖਿਆ ਵੀ ਸ਼ਰਾਬ ਪੀਣ ਲੱਗਿਆ। ਨਿੰਦਿਆ ਸ਼ੁਰੂ ਹੋ ਗਈ ਸਾਰੇ ਪਿੰਡ ਵਿੱਚ। ਇੱਕ ਦਿਨ ਕੀ ਆਇਆ, ਕੋਈ ਮੁਟਿਆਰ ਕੁੜੀ ਆ ਗਈ ਮਹਿਲਾਂ ਦੇ ਵਿੱਚ। ਰਾਜੇ ਨੇ ਆਖਿਆ ਵੀ ਅੱਜ ਮੌਕਾ ਹੈ। ਉਹਨੇ ਉਸ ਕੁੜੀ ਦਾ ਹੱਥ ਫੜ ਲਿਆ। ਲੋਕਾਂ ਦੇ ਵਿੱਚ ਰਾਜੇ ਦੀ ਨਿੰਦਿਆ ਹੋਣ ਲੱਗੀ। ਜਿਵੇਂ ਜਿਵੇਂ ਲੋਕ ਨਿੰਦਿਆ ਕਰਦੇ ਰਹੇ, ਉਹ ਗੰਦਗੀ ਦਾ ਢੇਰ ਘਟਦਾ ਗਿਆ। ਸਾਰੀ ਗੰਦਗੀ ਹਟ ਗਈ, ਇੱਕ ਮੁੱਠ ਬਚ ਗਈ। ਜਦੋਂ ਇੱਕ ਮੁੱਠ ਬਚੀ, ਰਾਜਾ ਫਿਰ ਸਾਧੂ ਕੋਲੇ ਆ ਗਿਆ, ਸਾਧੂ ਜਨੋ, ਆ ਮੁੱਠ ਫਿਰ ਨਹੀਂ ਘਟੀ। ਤੇ ਸਾਧੂ ਆਖਿਆ, ਭਾਈ ਜਿਹੜਾ ਬੀਜ ਬੀਜਿਆ ਉਹਨੂੰ ਤੈਨੂੰ ਵੱਢਣਾ ਪਏਗਾ। ਆਪੇ ਬੀਜ ਜਿਹੜਾ ਬੀਜਿਆ ਭਾਈ ਤੈਨੂੰ ਹੀ ਵੱਢਣਾ ਪਏਗਾ, ਅਖੀਰਲੀ ਗੰਦਗੀ ਤੈਨੂੰ ਖਾਣੀ ਪਏਗੀ।
ਆਪੇ ਹੀ
ਇਹਨੇ ਕੀ ਕੀਤਾ ਫਿਰ? ਵਿਸ਼ਿਸ਼ਟ ਗੁਰੂ ਜੀ ਨੇ ਉਹਨਾਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਬੇਨਤੀ ਕੀਤੀ, ਸਾਧੂ ਜਨੋ, ਕਿਉਂਕਿ ਉਹ ਸਾਧੂ ਕਹਿੰਦਾ ਹੁਣ ਜੇ ਕੋਈ ਪੂਰਨ ਸਾਧੂ ਤੇਰੀ ਨਿੰਦਿਆ ਕਰ ਦੇ ਨਾ, ਇਹ ਗੰਦਗੀ ਵੀ ਘਟ ਜਾਏਗੀ। ਉਹਨੇ ਫਿਰ ਵਿਉਂਤ ਬਣਾਈ ਵੀ ਵਿਸ਼ਿਸ਼ਟ ਰਿਖੀ ਕੋਲੇ ਜਾਣਾ। ਜਦੋਂ ਵਿਸ਼ਿਸ਼ਟ ਜੀ ਕੋਲੇ ਗਏ ਤੇ ਰਾਜਾ ਅੱਜ ਕਹਿਣ ਲੱਗਾ, ਮਹਾਰਾਜ ਮੈਂ ਸ਼ਰਾਬ ਪੀਣ ਲੱਗਿਆ। ਤੇ ਰਿਖੀ ਜੀ ਕਹਿਣ ਲੱਗੇ, ਭਾਈ ਮੈਂ ਤੇਰਾ ਸਾਰਾ ਕੁਝ ਜਾਣਦਾ, ਮੇਰੇ ਮੁਖ ਵਿੱਚੋਂ ਕਿਸੇ ਦੀ ਨਿੰਦਿਆ ਨਹੀਂ ਹੋਣੀ, ਜਿਹੜਾ ਤੂੰ ਕਰਮ ਕੀਤਾ ਤੈਨੂੰ ਵੱਢਣਾ ਪਏਗਾ। ਫਿਰ ਉਸ ਅਧ ਰਾਜਾ ਨੇ ਹੱਥ ਜੋੜੇ, ਰਿਖੀ ਨੇ ਆਖਿਆ, ਘਰ ਵਿੱਚ ਜਾ, ਇਸ ਲਿੱਦ ਨੂੰ ਸੁਕਾ ਲਈ, ਸੁਕਾ ਕਰਕੇ ਇੱਕ ਡੱਬੀ ਵਿੱਚ ਪਾ ਲਈ। ਇਹ ਰਾਜਾ ਜਿਹੜਾ ਬੀਜਿਆ ਤੈਨੂੰ ਵੱਢਣਾ ਪਏਗਾ। ਜਦੋਂ ਰੋਟੀ ਖਾਇਆ ਕਰ, ਨਾਲ ਅੱਧਾ ਚਮਚਾ ਲਿੱਦ ਦਾ ਖਾਇਆ ਕਰ। ਭਾਈ ਰਾਜੇ ਅਜ ਨੇ ਲਿੱਦ ਖਾਧੀ। ਇਹ ਗੁਰਬਾਣੀ ਕਹਿੰਦੀ, ਮਹਾਰਾਜ ਕਹਿੰਦੇ, ਅਜੈ ਸੋ ਰੋਵੈ ਭਿੱਖਿਆ ਖਾਏ, ਜਿਹੜੀ ਭਿੱਖਿਆ ਦਿੱਤੀ ਉਹ ਖਾਣੀ ਪਈ।
ਭਿਖਿਆ ਆਏ
ਐਸੀ ਦਰਗਹਿ ਮਿਲੈ ਸਜ਼ਾ। ਮਹਾਰਾਜ ਕਹਿੰਦੇ ਇਦਾਂ ਦੀ ਸਜ਼ਾ ਮਿਲਦੀ ਹੈ ਜਿਹੜਾ ਕੋਈ ਕਰਮ ਕਰਦਾ ਭਾਈ। ਇਸ ਲਈ ਗੁਰੂ ਨਾਨਕ ਦੇ ਦਰ ਤੇ ਆਉਣਾ, ਨਾਨਕ ਮਹਾਰਾਜ ਕਹਿੰਦੇ ਪਰਮੇਸ਼ਰ ਦੀ ਕੀਰਤੀ ਕਰਨੀ ਭਾਈ। ਜਿਹ ਰਸ ਬਿਸਰ
ਬਿਸਰ
ਗਏ ਰਸ ਆਰ, ਰਾਮ ਰਸ ਪੀਆ,
ਪੀਆ ਰੇ,
ਰਾਮ ਰਸ
ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ।
ਰਾਮ ਰਸ, ਜਿਹ ਰਸ ਬਿਸਰ ਗਏ ਰਸ ਆਰ, ਜਿਹ ਰਸ ਬਿਸਰ ਗਏ ਰਸ ਆਰ, ਰਾਮ
ਗਏ ਰਸ ਆਰ ਬਿਸਰ ਗਏ ਰਸ ਆਰ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀਆ ਰੇ, ਰਾਮ ਰਸ ਪੀ।
ਸਤਿਗੁਰ ਪ੍ਰਸਾਦ। ਆਨੰਦ ਭਇਆ।
ਆਵੇ ਤਾਏ ਕਬੀਰ ਮਾਇਆ ਗੁਰ ਤਾਂ ਪਾਇਆ,
ਸਹਿਜ ਸੇਤੀ ਮਨ ਵਜੀਆਂ ਵਧਾਈਆਂ,
ਰਾਗ ਸ਼ਬਦ ਗਾਵੇ,
ਸ਼ਬਦ ਗਾਵਣ ਆਈਆਂ,
ਸਤਿਗੁਰ ਤਾਂ ਗਾਵੇ।
ਮਨ ਜਿਨੀ ਵਸਾਇਆ,
ਕਹੈ ਨਾਨਕ ਮਨ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ ਰਹੋ ਤੂੰ ਮਨ ਮੇਰੇ।
ਸਦਾ ਰਹੋ ਹਰ ਨਾਲੇ, ਦੁੱਖ ਸਭ ਵਿਸਾਰਨਾ,
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ।
ਕਾਰਜ ਸਭ ਸਵਾਰਨਾ। ਸੋ ਕਿਆ ਮਨਹੁ ਵਿਸਾਰੇ,
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ
ਕਿਆ ਨਾਹੀ ਕਰ ਤੇਰੈ,
ਕਰਤਾ ਤੇਰਾ ਸਭ ਕੁਛ ਹੈ,
ਜਿਸ ਦੇਹ ਸੋ ਪਾਵਈ,
ਸਦਾ ਸਿਫਤ ਸਲਾਹ
ਨਾਮ ਮਨ ਵਸਾਵਈ।
ਨਾਮ
ਵਾਜੇ ਸ਼ਬਦ ਕਨੇਰੇ,
ਕਹੈ ਨਾਨਕ
ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਮੇਰਾ ਜੀ।
ਭੁੱਖਾਂ ਸਭ ਗਵਾਈਆਂ, ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਕਰ ਸਾਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰੂ ਕਹੋ ਜਿਸ
ਜਿਸ ਦੀਆਂ ਇਹ ਵਡਿਆਈਆਂ,
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ, ਸਾਚਾ ਨਾਮ ਮੇਰਾ ਆਧਾਰ।
ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ।
ਵਾਜੇ
ਪੰਜ ਸ਼ਬਦ ਤਿਤ ਘਰ ਸੁਭਾਗੈ,
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ।
ਕਲਾ ਜਿਤ ਕਰ ਧਾਰਿਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰ।
ਕਾਲ ਕੰਟਕ ਮਾਰ।
ਸਾਹਿਬ ਜੀ ਦੇ ਤਾਪ ਨਿਵਾਰਨ ਵਾਲਾ ਦੁੱਖ ਦਾ ਸੁਖਰਾਸ। ਤਾਕੋ ਵਿਘਨ ਨਾ ਕੋ ਲਾਗੈ ਜਾ ਕੇ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਤ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਿ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਮ ਦਾਵੈ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਸਾਹਿਬੇ ਕਮਾਲ, ਕਲਗੀ ਪ੍ਰੀਤਮ ਬਾਦਸ਼ਾਹ ਦਰਵੇਸ਼, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹਾਂ ਕੀ ਜੋਤ ਚੌਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
waheguru. ਪੰਜਵਾਂ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ।
ਬੋਲੇ ਸੋ ਨਿਹਾਲ। ਲੱਖ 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 ਵਧਾਈ ਹੋਵੇ। ਸਾਹਿਬ ਜੀ ਕਿਰਪਾ ਕਰਨ ਸਮੁੱਚੇ ਪਰਿਵਾਰ ਨੂੰ ਚੜ੍ਹਦੀ ਕਲਾ ਦੀਆਂ ਦਾਤਾਂ।
ਮਨਾਉਂਦੇ ਹੋਏ ਕਈ ਰੋਜ਼ ਤੋਂ ਪ੍ਰਭਾਤ ਫੇਰੀ ਦੀਆਂ ਸੇਵਾਵਾਂ ਸ਼ੁਰੂ ਹੋਣ, ਤਕਰੀਬਨ ਦਸਵੀਂ ਪ੍ਰਭਾਤ ਫੇਰੀ ਦੀ ਸੇਵਾ ਵੀਰ ਪ੍ਰਦੀਪ ਸਿੰਘ ਸੁਪੁੱਤਰ ਸੁਰਜੀਤ ਸਿੰਘ ਤੱਕੜ ਪਰਿਵਾਰ ਨੇ ਲਈ। ਆਪ ਜੀ ਦੀ ਅਸੀਸ ਰਹਿਮਤ ਕਿਰਪਾ ਦੇ ਨਾਲ ਅਰਦਾਸ ਬੇਨਤੀਆਂ ਕਰਦੇ ਹੋਏ।